ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਝੋਟੀ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਇਹਦੇ ਨੇੜ ਮਿੱਡੂ ਮਾਨ ਹੈ, ਇਹ ਤੋਂ ਬਿਨਾਂ ਦੂਜੇ ਪਾਸੇ ਘੁਗਿਆਣਾ, ਉਹ ਵੀ ਨੇੜ ਦਾ ਪਿੰਡ ਹੈ, ਅਰਾਈਆਂ ਵਾਲਾ ਕਲਾਂ, ਇਹ ਵੀ ਇਹ ਸਾਦਕ ਏਰੀਏ ਦੇ ਵਿੱਚ ਪੈਂਦਾ ਪਿੰਡ ਹੈ ਝੋਟੀ ਵਾਲਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਵਹਿੜ ਆਈ ਹੈ ਵਿਕਰੀ ਵਾਸਤੇ। ਡਿਟੇਲ 'ਚ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਗੱਲ ਜ਼ਰੂਰ ਐਡ ਕਰ ਦੇਣਾ ਦੋਸਤੋ ਵੀ ਇਹ ਸਵੇਰ ਵੀਡੀਓ ਬਣਾ ਰਿਹਾ ਤੇ ਸੂਈ ਵੀ ਇਹ ਤਾਜ਼ੀ ਹੈ ਬਿਲਕੁਲ, ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਛੋਟੀ ਉਮਰ ਦੀ ਵਹਿੜ ਹੈ, ਬਾਕੀ ਜਾਣਕਾਰੀ ਬਾਈ ਤੋਂ ਲਵਾਂਗੇ, ਤੁਸੀਂ ਤਸੱਲੀ ਕਰਕੇ ਖਰੀਦ ਲਓ ਜੀ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਨਾਮ ਆਪਣਾ ਦੱਸ ਦਿਓ।
ਨਾਮ ਇੰਦਰਪ੍ਰੀਤ ਸਿੰਘ ਹੈ ਜੀ।
ਇੰਦਰਪ੍ਰੀਤ ਬਾਈ, ਗਾਵਾਂ ਹੀ ਲਿਆਉਣੇ ਆ ਕਿ ਮੱਝ ਵੀ ਆ ਜਾਂਦੀ?
ਨਹੀਂ, ਗਾਈਆਂ ਹੀ ਲਿਆਉਣੇ ਬਾਈ।
ਠੀਕ ਹੈ। ਅੱਛਾ, ਅੱਜ ਜਿਹੜੀ ਇਹ ਵਹਿੜ ਆਪਾਂ ਹੁਣ ਦਿਖਾਉਣ ਲੱਗੇ ਆ ਬਾਈ, ਪਹਿਲਾ ਸੂਆ?
ਇਹ ਪਹਿਲਾ ਸੂਆ, ਦੋ ਦੰਦ ਆ ਬਾਈ।
ਦੋ ਦੰਦ, ਪਹਿਲਾ ਸੂਆ। ਕਦੋਂ ਕੁ ਦੀ ਸੂਈ ਹੈ ਇਹ?
ਇਹ ਸੁਬਾਹ ਹੀ ਸੂਈ ਅੱਜ, ਬਸ ਤੁਹਾਡੇ ਆਉਣ ਤੋਂ ਬਸ 5-7 ਮਿੰਟ ਪਹਿਲਾਂ ਹੀ ਜੇਰ ਪੈ ਗਈ ਇਹਨੂੰ।
ਠੀਕ ਹੈ, ਜੇਰ ਪੈ ਗਈ ਹੈ।
ਸਾਫ ਸੂਫ ਕਰਤੀ ਹਾਂ।
ਠੀਕ ਹੈ, ਦੁੱਧ ਚੋਇਆ ਇਹਦਾ ਕੁਛ?
ਦੁੱਧ ਚੋਇਆ ਸਾਰ 4 ਕਿਲੋ ਦੁੱਧ ਚੋਇਆ ਕੋ ਵੱਛੇ ਨੂੰ ਚੰਗਾਇਆ ਬਾਈ।
ਠੀਕ ਹੈ, ਦੋ ਦੰਦ ਦੱਸਿਆ ਆਪਾਂ ਹਨਾ?
ਹਾਂ, ਦੋ ਦੰਦ ਆ ਜੀ।
ਕੀ ਰੇਟ ਰਹੂਗਾ ਬਾਈ ਇਹਦਾ?
ਰੇਟ ਦਾ 80,000 ਰੁਪਈਆ ਜੀ।
80,000। ਖੋਲੀ ਇਹਨੂੰ। ਦੋਸਤੋ, ਵੱਡੇ ਕੱਦ ਕਾਠ ਦੀ ਵਹਿੜ ਹੈ, ਥੋੜਾ ਜਿਹਾ ਕਿਉਂਕਿ ਹਜੇ ਹੁਣ ਹੀ ਸੂ ਕੇ ਹਟੀ ਹੈ ਤੇ ਬੱਚਾ ਵੀ ਵੱਛਾ ਹੈ। ਵੱਛੇ ਆਮ ਤੌਰ ਤੇ HF ਦੇ ਥੋੜੇ ਵੱਡੇ ਸਾਈਜ਼ ਦੇ ਹੁੰਦੇ, ਉਹਦੇ ਕਰਕੇ ਥੋੜਾ ਤੁਹਾਨੂੰ ਇਹ ਦਿਸੂਗੀ ਵੀ ਜਿਵੇਂ ਇਹਨੇ ਤਾਜ਼ਾ ਸੂਏ ਪਸ਼ੂ ਦਾ ਜ਼ੋਰ ਜਿਹਾ ਲੱਗਾ ਹੁੰਦਾ ਉਸ ਤਰੀਕੇ ਨਾਲ। ਹਾਈਟ ਲੈਂਥ ਫੁੱਲ ਹੈ, ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ, ਹਵਾਨਾ ਕਾਫੀ ਚੰਗਾ ਤਿਆਰ ਸੀ। ਬਾਈ ਨਾਲ ਅਚਾਨਕ ਹੀ ਗੱਲ ਹੋਈ ਹੈ ਤੇ ਉਦੋਂ ਨੂੰ ਇਹਨੇ ਦੁੱਧ ਵਾਹਵਾ ਇਹਦਾ ਚੋਇਆ ਵਿਆ, ਯਾਨੀ ਉੱਤੋਂ ਤੁਹਾਨੂੰ ਦਿਸਦਾ ਵੀ ਹੋਣਾ ਕਿਉਂਕਿ ਹਵਾਨਾ ਉੱਤੋਂ ਖਾਲੀ ਵੀਰ ਨੇ ਕਰਤਾ ਹੈ, ਪਰ ਫਿਰ ਵੀ ਹਵਾਨੇ ਦਾ ਆਕਾਰ ਕਾਫੀ ਦਿਸਦਾ ਇਸ ਟਾਈਮ ਵੀ। ਥਣਾਂ 'ਚ ਬਿੱਥੀ ਬਹੁਤ ਹੈ, ਥਣ ਦਾ ਸਾਈਜ਼ ਹੱਥੀਂ ਚਵਾਈ ਵਾਲਾ ਹੈ, ਵਾਈਟ ਰੰਗ ਦੇ ਵਿੱਚ ਹੈ, ਬਰੀਡ ਵਾਈਜ਼ ਚੰਗੀ ਵਹਿੜ ਆ ਦੱਸੋ ਤੇ।
ਜਿਵੇਂ ਪਹਿਲਾਂ ਸੂਈ ਬਾਈ, ਸੀਲ ਠੰਡੀ ਬਹੁਤ ਔਲਾ ਨਹੀਂ ਕਰਦੀ ਜਮਾਂ।
ਠੀਕ ਹੈ। ਸੋ ਦੱਸੋ ਵੈਸੇ ਇਹ HF ਨਸਲ ਹੈ ਤੇ ਦੋ ਦੰਦ ਕਨਫਰਮ ਆ, ਦੰਦ ਮੈਂ ਵੀ ਦੇਖੇ ਹੋਏ ਆ, ਤੁਸੀਂ ਆ ਕੇ ਵੀ ਦੇਖ ਲਓਗੇ। ਸੋ ਇਹ ਤਾਜੀ ਸੂਈ ਵੀ ਵਹਿੜ ਤੁਹਾਨੂੰ ਦਿਖਾ ਰਹੇ ਆ। ਥਣਾਂ 'ਚ ਬਿੱਥੀ ਦੇਖਿਓ ਦੋਸਤੋ, ਜਦੋਂ ਪੂਰਾ ਹਵਾਨਾ ਭਰਨ ਲੱਗ ਜੂਗੀ ਇਹ ਦੁੱਧ ਤੇ ਆ ਕੇ ਤਾਂ ਥਣ ਬੜੇ ਸੋਹਣੇ ਲੱਗਣਗੇ। ਕੋਈ ਨਹੀਂ, ਖੜੀ ਰਹਿਣ ਦੇ ਬਾਈ। ਸੋ ਇਹ ਦੋਸਤੋ ਇਹਦਾ ਰੁੱਖ ਤੇ ਇਹਨੇ ਵੱਛੇ ਨੂੰ ਇਸ ਵਾਰ ਜਨਮ ਦਿੱਤਾ। ਦੋ ਦੰਦ ਵੱਛੀ, ਫੁੱਲ ਹਾਈਟ ਲੈਂਥ ਵਾਲੀ ਹੈ ਤੇ ਸੋਹਣੇ ਥਣ ਦੇ ਸਾਈਜ਼ ਵਾਲੀ ਹੈ। ਸੋ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਵਿਕਾਊ ਹੈ, ਵਿਕਰੀ ਵਾਸਤੇ ਹੈ, ਤੁਸੀਂ ਆ ਕੇ ਦੇਖ ਸਕਦੇ ਹੋ। ਅਗਾੜੀ ਚੰਗੀ ਭਰੀ ਹੈ ਦੋਸਤੋ ਤੇ ਬਾਕੀ ਥਣ ਵੀ ਦੇਖ ਸਕਦੇ ਹੋ, ਗੁਲਾਬੀ ਰੰਗ ਦਾ ਥਣ ਹੈ ਤੇ ਧਾਰ ਵੀ ਉਮੀਦ ਇਹੀ ਹੈ ਵੀ ਪੋਲੀ ਨਿਕਲੀ ਹੋਊਗੀ ਜਿੱਦਾਂ ਦੀ ਸਾਈਜ਼ ਹੈ।
ਪੋਲੀ ਧਾਰ ਬਾਈ ਜਮਾਂ।
ਬਾਕੀ ਇੱਥੋਂ ਥਣ ਤੁਸੀਂ ਚਾਰੇ ਦੇਖ ਸਕਦੇ ਹੋ, ਪੂਰੀ ਬਿੱਥੀ ਦੇ ਉੱਤੇ ਲੱਗੇ ਹੋਏ ਥਣ ਹੈ। ਸੋ ਇਹ ਵੈੜ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ, 80,000 ਰੇਟ ਹੈ, ਮਾਣ ਤਾਨ ਥੋੜਾ ਬਹੁਤ ਕਰ ਦੂਗਾ ਵਿੱਚੋਂ ਬਾਈ। ਬਾਕੀ ਤੁਹਾਨੂੰ ਕਿਵੇਂ ਲੱਗਦੀ ਹੈ, ਕਿੰਨੇ ਚ ਜੱਚਦੀ ਹੈ, ਉਸ ਹਿਸਾਬ ਤੇ ਤੁਸੀਂ ਗੱਲਬਾਤ ਕਰ ਲਿਓ। ਇਹ ਪਹਿਲੀ ਵੀਡੀਓ ਇਸ ਬਾਈ ਕੋਲੋਂ, ਚੰਗਾ ਰਿਸਪੌਂਸ ਆ ਗਿਆ ਤਾਂ ਫਿਰ ਆਉਣ ਵਾਲੇ ਟਾਈਮ 'ਚ ਇਦਾਂ ਦੀਆਂ ਵਹਿੜਾਂ ਦਿਖਾਉਂਦੇ ਰਵਾਂਗੇ। ਬਿਲਕੁਲ ਤਾਜ਼ੀ ਸੂਈ ਵੀ ਹੈ ਦੱਸੋ ਹਜੇ ਤਾਂ ਇਸ ਤਰੀਕੇ ਜੇ ਨਾਲ ਤੁਹਾਨੂੰ ਖੜੀ ਲੱਗੂਗੀ ਇਹ, ਕਿਉਂਕਿ ਜ਼ੋਰ ਪਹਿਲਣ ਵੱਛੀ ਜਿਹੜੀ ਆ ਵੱਛਾ ਵੱਡਾ ਹੁੰਦਾ ਸਾਈਜ਼ ਦੇ ਵਿੱਚ ਤੇ ਉਹਦੇ ਕਰਕੇ ਜ਼ੋਰ ਪਸ਼ੂ ਦਾ ਲੱਗ ਜਾਂਦਾ, ਖਾਸ ਕਰਕੇ ਪਹਿਲਣ ਵਹਿੜਾਂ ਦਾ। ਸੋ ਇਹ ਇਧਰਲੇ ਪਾਸਿਓਂ ਵੀ ਥਣ ਤੁਸੀਂ ਦੇਖ ਸਕਦੇ ਹੋ। ਸੁਭਾਅ ਦੀ ਸੀਲ ਸ਼ਰੀਫ ਹੈ, ਤੁਸੀਂ ਚੋ ਕੇ ਵੀ ਦੇਖ ਲੈਣੀ ਹੈ। ਧੰਨਵਾਦ ਵੀਡੀਓ ਦੇਖਣ ਵਾਸਤੇ।